ਇੱਥੋਂ ਦੇ ਨੱਬੇ ਪਰਸੈਂਟ ਲੋਕ ਬਾਹਰ ਨੇ। ਪੰਜਾਬ ਦਾ ਸਭ ਤੋਂ ਵੱਧ ਅਮੀਰ ਪਿੰਡ, ਪਿੰਡ ਮਿਆਣੀ। ਜੀ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਕਰਨ ਸੋਢਾ, ਤੁਹਾਡਾ ਸਵਾਗਤ ਆ ਮੇਰੇ YouTube ਦੇ ਚੈਨਲ ਤੇ। ਸੋ ਅੱਜ ਅਸੀਂ ਆਏ ਆ ਪਿੰਡ ਮਿਆਣੀ 'ਚ, ਜੋ ਕਿ ਪੰਜਾਬ ਦਾ ਸਭ ਤੋਂ ਅਮੀਰ ਪਿੰਡ ਆ, ਜਿਸ ਪਿੰਡ ਵਿੱਚ ਅੱਠ ਬੈਂਕਾਂ ਨੇ, ਅੱਠ ਗੁਰਦੁਆਰਾ ਸਾਹਿਬ ਆ ਤੇ ਇੱਥੋਂ ਦੇ ਨੱਬੇ ਪਰਸੈਂਟ ਲੋਕ ਬਾਹਰ ਨੇ। ਸੋ ਇਸ ਕਰਕੇ ਇਹ ਪੰਜਾਬ ਦਾ ਸਭ ਤੋਂ ਅਮੀਰ ਤੇ ਵੱਧ ਤੋਂ ਵੱਧ ਰਿਚੈਸਟ ਪਿੰਡ ਮੰਨਿਆ ਜਾਂਦਾ ਹੈ, ਸਭ ਤੋਂ ਅਮੀਰ ਪਿੰਡ ਮੰਨਿਆ ਜਾਂਦਾ ਹੈ। ਇੱਥੋਂ ਦੀਆਂ ਜਿਹੜੀਆਂ ਕੋਠੀਆਂ ਵਾ, ਸੋ ਅਸੀਂ ਕੋਠੀਆਂ ਨਹੀਂ ਕਹਿੰਦੇ, ਇੱਕ ਮਹਿਲ ਹੀ ਕਹਿ ਸਕਦੇ ਹਾਂ। ਸੋ ਇੱਕ ਇੱਕ ਕਿੱਲੇ ਵਿੱਚ ਲੋਕਾਂ ਨੇ ਆਪਣੀਆਂ ਕੋਠੀਆਂ ਜਾਇਦਾਦਾਂ ਬਣਾਈਆਂ ਵਾ ਤੇ ਸਭ ਤੋਂ ਵੱਧ ਪੰਜਾਬ ਦਾ ਅਮੀਰ ਪਿੰਡ ਮੰਨਿਆ ਜਾਂਦਾ ਵਾ। ਸੋ ਵਲੌਗ ਨਾਲ ਬਣੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ। ਤੁਹਾਨੂੰ ਮੈਂ ਬਾਰ-ਬਾਰ ਕਹਿੰਦਾ ਵਾਂ, ਤੁਹਾਨੂੰ ਅੱਜ ਪੂਰਾ ਪਿੰਡ ਘੁਮਾਉਂਦੇ ਆ, ਪੂਰਾ ਪਿੰਡ ਦਾ ਵਿਊ ਦਿਖਾਉਂਦੇ ਆ। ਸੋ ਪੰਜਾਬ ਦਾ ਸਭ ਤੋਂ ਵੱਧ ਅਮੀਰ ਪਿੰਡ, ਪਿੰਡ ਮਿਆਣੀ, ਜ਼ਿਲ੍ਹਾ ਹੁਸ਼ਿਆਰਪੁਰ। ਸੋ ਅੱਜ ਅਸੀਂ ਪਹੁੰਚੇ ਆ ਤੇ ਤੁਹਾਨੂੰ ਪੂਰਾ ਪਿੰਡ ਬਾਰੇ ਦੱਸਦੇ, ਪਿੰਡ ਦੀ ਜਾਣਕਾਰੀ ਦਿੰਦੇ ਆ। ਅੱਠ ਬੈਂਕਾਂ ਨੇ ਇਸ ਪਿੰਡ 'ਚ ਤੇ ਲੋਕਾਂ ਕੋਲ ਇੰਨਾ ਪੈਸਾ ਵਾ, ਲੋਕਾਂ ਨੇ ਆ ਪੈਸਾ ਸੰਭਾਲਣ ਵਾਸਤੇ ਅੱਠ ਬੈਂਕਾਂ ਖੁਲਵਾਈਆਂ ਵਾ ਤੇ ਅੱਠ ਹੀ ਗੁਰਦੁਆਰਾ ਸਾਹਿਬ ਆ ਤੇ ਪਿੰਡ 'ਚ ਇੱਕੋ ਸਰਪੰਚ ਆ, ਏਕਤਾ ਬਹੁਤ ਜ਼ਿਆਦੀ ਆ। ਸੋ ਅੱਜ ਪਿੰਡ ਮਿਆਣੀ 'ਚ ਆਏ ਆ। ਸੋ ਵਲੌਗ ਨਾਲ ਬਣੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ। ਮੇਰੇ ਨਾਲ ਮੇਰਾ ਯਾਰ ਆਇਆ ਜੇ ਪ੍ਰਭ। ਇੱਥੋਂ ਦੇ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਪਿੰਡ ਦੇ ਲੋਕਾਂ ਨਾਲ ਵੀ, ਤੇ ਜੇ ਕੋਈ ਮਿਲਿਆ ਉਹਨੂੰ ਹਨਾ, ਸਭ ਕੁਝ ਤੁਹਾਨੂੰ ਦਿਖਾਵਾਂਗੇ, ਫੁੱਲ ਇਨਫੋਰਮੇਸ਼ਨ ਦਵਾਂਗੇ ਇਸ ਵਲੌਗ 'ਚ। ਵਲੌਗ ਨਾਲ ਬਣੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ। ਸੋ ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ, ਇਹ ਪਿੰਡ 'ਚ ਅੱਠ ਗੁਰਦੁਆਰਾ ਸਾਹਿਬ ਆ ਤੇ ਇਹ ਗੁਰਦੁਆਰਾ ਸਾਹਿਬ ਪਹਿਲਾਂ ਸਾਨੂੰ ਦਿਖਿਆ ਜੇ ਐ ਟਾਈਮ ਤੇ, ਤੇ ਸਾਹਮਣੇ ਦੂਜਾ ਗੁਰਦੁਆਰਾ ਸਾਹਿਬ ਆ ਗਿਆ ਜੇ। ਤੁਸੀਂ ਇੱਧਰ ਕੋਠੀਆਂ ਵੇਖ ਸਕਦੇ ਲੋਕਾਂ ਦੀਆਂ। ਤੀਸਰਾ ਗੁਰਦੁਆਰਾ ਸਾਹਿਬ ਆ। ਸੋ ਇਹ ਪਿੰਡ ਮਿਆਣੀ ਦਾ ਚੌਥਾ ਗੁਰਦੁਆਰਾ ਸਾਹਿਬ ਜੇ। ਤੇ ਤੁਹਾਨੂੰ ਅੱਠ ਗੁਰਦੁਆਰਾ ਸਾਹਿਬ ਦਿਖਾਉਂਦੇ ਆ ਤੇ ਨਾਲੇ ਅੱਠ ਬੈਂਕਾਂ ਦਿਖਾਉਂਦੇ ਆ। ਇਹ ਜੇ ਪਿੰਡ ਮਿਆਣੀ ਦੀ ਪਹਿਲੀ ਬੈਂਕ ਜਿਹੜੀ ਅਸੀਂ ਪਿੰਡ 'ਚ ਵੇਖੀ ਜੇ, ਪੰਜਾਬ ਨੈਸ਼ਨਲ ਬੈਂਕ। ਤੁਹਾਨੂੰ ਮੈਂ ਦੱਸਿਆ ਵਾ ਇਹ ਪਿੰਡ 'ਚ ਅੱਠ ਬੈਂਕਾਂ ਵਾ। ਸੋ ਐ ਟਾਈਮ ਸਾਨੂੰ ਇਹ ਪਹਿਲੀ ਹੈਗੀ ਆ ਤੇ ਚਾਰ ਗੁਰਦੁਆਰਾ ਸਾਹਿਬ ਵਿਖੇ ਆ। ਸੋ ਹੁਣ ਤੁਹਾਨੂੰ ਦਿਖਾਉਂਦੇ ਆ ਕੋਈ ਅਗਲੀ ਬੈਂਕ ਜਾਂ ਹੋਰ ਪਿੰਡ ਦਾ ਕੋਈ ਨਵਾਂ ਦ੍ਰਿਸ਼। ਸੋ ਵਲੌਗ ਨਾਲ ਬਣੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ। ਇਹ ਜੇ ਪਿੰਡ ਮਿਆਣੀ ਦਾ ਪੰਜਵਾਂ ਗੁਰਦੁਆਰਾ ਸਾਹਿਬ ਤੇ ਇਹ ਪਿੰਡ ਮਿਆਣੀ ਦਾ ਸੇਵਾ ਕੇਂਦਰ ਜੇ ਬਾਹਰ ਵਾਲੀ ਸਾਈਡ, ਭਾਈ ਬਲਬੀਰ ਸਿੰਘ, ਪਿੰਡ ਮਿਆਣੀ।
ਸੋ ਇੱਧਰ ਵੀ ਇੱਕ ਪਿੰਡ 'ਚ ਐਂਟਰ ਹੁੰਦਾ ਰਾਹ, ਇਹ ਵੀ ਪਿੰਡ ਦਾ ਗੇਟ ਜੇ ਮੇਨ। ਸੋ ਪਿੰਡ ਮਿਆਣੀ ਦੀ ਦੂਸਰੀ ਬੈਂਕ ਵੀ ਲੱਭ ਗਈ ਜੇ, H D F C bank. ਸੋ ਇਹ ਪਿੰਡ ਦੇ ਲੋਕਾਂ ਕੋਲ ਆਂਦੇ ਇੰਨਾ ਪੈਸਾ, ਇੰਨਾ ਜ਼ਿਆਦਾ ਪੈਸਾ ਵਾ, ਤੇ ਲੋਕਾਂ ਨੇ ਬੈਂਕਾਂ, ਅੱਠ ਬੈਂਕਾਂ ਵਾ ਇਹ ਪਿੰਡ 'ਚ, ਤੇ ਪੰਜਾਬ 'ਚ ਪਹਿਲੇ ਸਭ ਤੋਂ ਵੱਧ ਅਮੀਰ ਪਿੰਡ ਮੰਨਿਆ ਜਾਂਦਾ ਜੇ। ਬਿਜਲੀ ਬੋਰਡ ਦਫ਼ਤਰ, ਤੇ ਇਹ ਇਹਨਾਂ ਦੀ ਗੈਸ ਏਜੰਸੀ ਵੀ, ਗੈਸ ਸਿਲੰਡਰਾਂ ਦੀ ਏਜੰਸੀ ਵੀ ਪਿੰਡ ਦੀ ਆਪਣੀ ਆ, ਤੇ ਜਿਹੜਾ ਬਿਜਲੀ ਘਰ ਆ ਉਹ ਵੀ ਪਿੰਡ ਦਾ ਆਪਣਾ ਜੇ। ਇਹ ਪਿੰਡ ਮਿਆਣੀ 'ਚ ਪਾਰਕ ਵੀ ਬਣੀ ਆ, ਬਹੁਤ ਵਧੀਆ ਪਿੰਡ ਜੇ। ਖੇਡ ਮੈਦਾਨ ਪਿੰਡ ਮਿਆਣੀ। ਅੱਗੇ ਹੁਣ ਗਾੜੀ ਹੋ ਜਾਏਗਾ ਨਹੀਂ। ਤੇ ਪਿੰਡ ਮਿਆਣੀ 'ਚ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੀ ਯਾਦਗਾਰੀ ਪਾਰਕ ਬਣਾਈ ਗਈ ਜੇ। ਨਹੀਂ bank S B I, S B I ਗ੍ਰਾਹਕ ਸੇਵਾ ਕੇਂਦਰ। ਸੋ ਇਹ ਜੇ ਪਿੰਡ ਮਿਆਣੀ ਦੀ ਤੀਸਰੀ ਬੈਂਕ ਐਸ ਬੀ ਆਈ।
ਲਾਗੇ ਇੱਕ ਹੋਰ ਬੈਂਕ ਵਾ ਪੀ ਐਨ
ਤੇ ਲਾਗੇ ਹੀ ਰੋਡ ਤੇ ਇੱਕ ਹੋਰ ਬੈਂਕ ਕਿਹੜੀ ਆ? ਪੰਜਾਬ ਨੈਸ਼ ਪੰਜਾਬ ਨਹੀਂ, ਸਿੱਧ ਬੈਂਕ ਆ, ਸਿੱਧ ਬੈਂਕ, ਆਈ ਸੀ ਆਈ ਬੈਂਕ ਵੀ।
ਸਿੰਧ ਬੈਂਕ ਬਣਾ ਕੇ ਵੀ।
ਇਹ ਪਿੰਡ ਮਿਆਣੀ ਦਾ ਸਕੂਲ ਜੇ, ਆਦੇਸ਼ ਇੰਟਰਨੈਸ਼ਨਲ ਸਕੂਲ। ਪਿੰਡ ਨੂੰ ਰਾਹ ਬਹੁਤ ਪੈਂਦੇ ਆ, ਰਾਹ ਤੇ ਬਹੁਤ ਪੈਂਦੇ ਪਿੰਡ ਨੂੰ। ਇਸ ਟਾਈਮ ਅਸੀਂ ਪਿੰਡ ਮਿਆਣੀ ਘੁੰਮ ਲਿਆ ਜੇ। ਸੋ ਜਿਹੜੀ ਗੱਲ ਕੀਤੀ ਗਈ ਸੀ ਕਿੱਲਿਆਂ, ਜਿਹੜੀ ਮੈਂ ਵਲੌਗ ਵੇਖਿਆ ਸੀ ਉਹ ਚ ਕਿਹਾ ਸੀ ਕਿੱਲਿਆਂ ਕਿੱਲਿਆਂ 'ਚ ਕੋਠੀਆਂ ਵਾ, ਕਿੱਲਿਆਂ ਵਾਲੀ ਕੋਠੀਆਂ ਤੇ ਸਾਨੂੰ ਲੱਭੀਆਂ ਨਹੀਂ। ਹਾਂ, ਇਹ ਕਹਿ ਸਕਦੇ ਆ ਕੋਠੀਆਂ ਹੋਰ ਪਿੰਡਾਂ ਨਾਲੋਂ ਜ਼ਿਆਦੀਆਂ, ਅੱਜ ਕੋਠੀਆਂ ਜ਼ਿਆਦੀਆਂ ਵਾ ਤੇ ਵੱਡੀਆਂ ਵੀ ਜ਼ਿਆਦੀਆਂ, ਤੇ ਲੋਕਾਂ ਦੇ ਕੋਠੀਆਂ ਨੂੰ ਜਿੰਦੇ ਹੀ ਲੱਗੇ ਆ, ਤੇ ਇਹ ਕਿ ਜੀ ਰਹਿੰਦਾ ਬਹੁਤੇ ਭਈਏ ਰਹਿੰਦੇ ਆ ਪਿੰਡ 'ਚ। ਅਸੀਂ ਵੇਖਿਆ ਤੇ ਜ਼ਿਆਦੇ ਭਈਏ ਹੀ ਆ। ਸੋ ਜਿਹੜੀ ਕਿੱਲਿਆਂ ਦੀ ਕੋਠੀ ਉਹ ਗੱਲ ਝੂਠੀ ਆ। ਹਾਂ, ਕ- ਪਿੰਡ ਕਾਫੀ ਵੱਡਾ ਵਾ, ਸੋ ਪਿੰਡ ਵਧੀਆ ਵਾ, ਵੇਖਣ ਵਾਲਾ ਪਿੰਡ ਆ ਤੇ ਅਮੀਰ ਆ ਪਿੰਡ ਵੱਧ, ਇਹ ਪੰਜਾਬ ਦਾ ਸਭ ਤੋਂ ਅਮੀਰ ਪਿੰਡ ਇਹ ਕਹਿ ਸਕਦੇ ਆ। ਕੋਠੀਆਂ ਵਾਹਵਾ ਤਗੜੀਆਂ ਵੇਖਣ ਨੂੰ ਮਿਲੀਆਂ।
ਜਿਹੜੇ ਪਿੰਡ 'ਚ ਅੱਠ ਬੈਂਕਾਂ ਅਮੀਰ ਹੀ ਹੋਊਗਾ।
ਅੱਠ ਬੈਂਕਾਂ ਜਿਹੜੇ ਪਿੰਡ 'ਚ, ਪਿੰਡ ਅਮੀਰ ਹੋਊਗਾ, ਆਟੋਮੈਟਿਕਲੀ ਗੱਲ ਆ। ਸੋ ਪਿੰਡ ਅਮੀਰ ਆ ਸਭ ਤੋਂ, ਪੰਜਾਬ ਦਾ ਸਭ ਤੋਂ ਅਮੀਰ ਪਿੰਡ ਹੀ ਮਿਆਣੀ। ਸੋ ਇਹ ਅਸੀਂ ਕਰ ਲਿਆ ਜੀ ਡਿਸਕਵਰ, ਅੱਜ ਪੂਰਾ ਘੁੰਮ ਲਿਆ ਜੇ। ਹੁਣ ਚੱਲੇ ਆ ਬਾਬਾ ਕਾਲੇ, ਵਲੌਗ ਨਾਲ ਬਣੇ ਰਹੋ। ਹੁਣ ਕੁਝ ਖਾਂਦੇ ਪੀਂਦੇ ਨਾਲੇ ਤੁਸੀਂ ਵੀ ਖਾ ਪੀ ਲਿਓ। ਮਿਆਣੀ ਪਿੰਡ ਦੀ ਇੱਕ ਇਹ ਖਾਸੀਅਤ ਹੈਗੀ ਆ ਕਿ ਪਿੰਡ 'ਚ ਸਭ ਕੁਝ ਅਵੇਲੇਬਲ ਆ। ਪਿੰਡ ਦੀਆਂ ਬੈਂਕਾਂ ਵੀ ਆਪਣੀਆਂ ਵਾ, ਏਟੀਐਮ ਵੀ ਆਪਣੇ ਆ, ਹਰ ਦੁਕਾਨ ਵੀ ਆਪਣੀ ਆ। ਕਈ ਪਿੰਡਾਂ 'ਚ ਹੁੰਦਾ ਨਾ ਕੋਈ ਵੀ ਚੀਜ਼ ਸਮਾਨ ਲੈਣ ਜਾਣਾ ਹੋਵੇ ਤੇ ਪਿੰਡ ਤੋਂ ਬਾਹਰ ਜਾਣਾ ਪੈਂਦਾ ਵਾ, ਤੇ ਮਿਆਣੀ ਪਿੰਡ 'ਚ ਇਹ ਚੀਜ਼ ਨਹੀਂ ਆ, ਹਰ ਚੀਜ਼ ਤੁਹਾਨੂੰ ਪਿੰਡ 'ਚੋਂ ਅਵੇਲੇਬਲ ਮਿਲੂਗੀ। ਸੋ ਪਿੰਡ 'ਚ ਹੀ ਸਕੂਲ ਵੀ ਆ, ਕਾਲਜ ਵੀ ਆ, ਹਰ ਇੱਕ ਚੀਜ਼ ਅਵੇਲੇਬਲ ਆ। ਪਿੰਡ ਤੋਂ ਦੂਰ ਕਿਤੇ ਨਹੀਂ ਜਾਣਾ ਪੈਂਦਾ, ਪਿੰਡ 'ਚ ਹੀ ਤੁਹਾਨੂੰ ਸਭ ਕੁਝ ਮਿਲ ਜਾਂਦਾ ਆ। ਤੇ ਹੁਣ ਆ ਕੇ ਜੇ ਰਹੀਏ ਕੁਝ ਖਾ ਪੀ ਲਈਏ। ਲੈ ਲੈ ਦੋਵੇਂ ਵੇ ਸ਼ਹੀਦ ਹੋ ਗਈ ਉਹ। ਸਟੋਰੀਆਂ ਪਾਉਣ ਤੇ ਸਟੋਰੀਆਂ ਪਾਈ ਜਾਂਦੇ ਅੰਨੇ ਵਾਹ ਜੀ। ਲੈ ਲੈ ਉਹਦੇ ਹਲੇ ਆ ਬਸ ਕਰ, ਕੀ ਗੱਲ ਨਜ਼ਰ ਲਾਉਣੀ ਆ। ਟੱਕ ਤੇ ਫੋਟੋਆਂ ਖਿਚਾਉਣ ਡਾ ਜਾਂਦੇ, ਵੇਖ ਹਾਂ ਪੋਜ ਮਾਰਦਾ। ਇਹਨੇ ਵਿਆਹ ਆਪਣੇ ਜੀ ਕੈਮਰੇਮੈਨ ਨੂੰ ਆਪੇ ਕਹੀ ਜਾਣਾ ਤਾਂ ਇਦਾਂ ਮੈਂ ਪੋਜ ਮਾਰਦਾ, ਇਦਾਂ ਫੋਟੋ ਖਿੱਚ, ਦੱਸਣ ਦੀ ਲੋੜ ਹੀ ਨਾ ਨਹੀਂ। ਵੇ ਆ ਮੂੰਹ ਥੱਲੇ ਕਰਦਾ।
ਕੇ ਰਹੀਏ ਆਣ ਕੇ। ਸੋ ਹੁਣ ਆਂਦੇ ਬਿਆਸ ਜਾਣਾ ਵਾ, ਬਿਆਸ ਵੇਖਦੇ ਆ।
Chocolate room.
Beas chocolate room, ਓ ਮਾਈ ਗॉड, ਇੰਨੇ ਪੈਸੇ ਕੌਣ ਕੱਢਣ ਦਾ ਅੱਜ? Chocolate room, chocolate room. Harsh, ਨਾ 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 ਨਾ।
ਬਿਆਸ ਇਹਨਾਂ ਨੇ ਕਿਤੇ ਨਹੀਂ ਜਾਣਾ ਤੇ ਅੱਜ ਦਾ ਵਲੌਗ ਅਸੀਂ ਕਰਦੇ ਹਾਂ ਇੱਥੇ ਹੀ ਖਤਮ। ਜੇ ਅੱਜ ਦਾ ਵਲੌਗ ਤੁਹਾਨੂੰ ਚੰਗਾ ਲੱਗਾ ਹੋਵੇ, ਮਿਆਣੀ ਪਿੰਡ ਦੀ ਇਨਫੋਰਮੇਸ਼ਨ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਇੱਕ ਹੋਰ ਨਵੇਂ ਤੇ ਘੈਂਟ ਜਿਹੇ ਵਲੌਗ ਨਾਲ, ਇਨਫੋਰਮੇਸ਼ਨ ਵਾਲੇ ਵਲੌਗ ਨਾਲ। ਸੋ ਚੈਨਲ ਨੂੰ ਕਰ ਦਿਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ।